ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਿਮਰਨਜੀਤ ਸ਼ਰਮਾਨ ਪੰਥ ਦਾ ਦਾਸ ਬੋਲ ਰਿਹਾ ਹਾਂ ਅੱਜ ਮਿਤੀ 4 ਮਈਏ ਸਮਰੂਪ ਤੋਂ ਮੈਂ ਆਪ ਸਾਰੇ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਭਾਜਪਾ ਨੇ ਬਾਦਲ ਦਲ ਨੇ ਆਮ ਪਾਰਟੀ ਨੇ ਸਾਰਿਆਂ ਨੇ ਵਾਅਦੇ ਕੀਤੇ ਸੀ ਕਿ 올ਡ ਪੈਨਸ਼ਨ ਸਕੀਮ ਅਸੀਂ ਮਲਾਜ਼ਮਾਂ ਤੇ ਦੀ ਲਾਗੂ ਕਰਾਂਗੇ ਪਰ ਕਿਸੇ ਵੀ ਸਰਕਾਰ ਨੇ ਕਿਸੇ ਵੀ ਪਾਰਟੀ ਨੇ ਇਹ ਵੈਧਾ ਪੂਰਾ ਨਹੀਂ ਕੀਤਾ ਹੈਗਾ ਫਿਰ ਵੈਧੇ ਕਰਨ ਦਾ ਫਾਇਦਾ ਕੀ ਹੈ ਲੋਕਾਂ ਨਾਲ ਝੂਠ ਬੋਲਣਾ ਗਫਰਤੋਲਣਾ ਉਹਨਾਂ ਨੂੰ ਗੁੰਮਰਾਹ ਕਰ ਦੇਣਾ ਤੇ ਨਾ ਤਾਂ ਇਹਨਾਂ ਰਿਟਾਇਰਡ ਜਿਹੜੇ ਅਫਸਰ ਹੈ ਮਲਾਜ਼ਮ ਹੈ ਇਹਨਾਂ ਦਾ ਡੀਏ ਇਨਕ੍ਰੀਮੈਂਟਸ ਉਹ ਨਹੀਂ ਦਿੱਤੀਆਂ ਹੈਗੀਆਂ ਹੁੰਦੇ ਪਟਵਾਰੀ ਐ ਉਹ ਸਾਨੂੰ ਨਹੀਂ ਮਿਲਦੇ ਕਿਉਂ ਕਰਕੇ ਉਹਨਾਂ ਨੂੰ ਚਾਰ ਚਾਰ ਜਗ੍ਹਾ ਦਿੱਤੀਆਂ ਹੋਈਆਂ ਪਟਵਾਰ ਖਾਨਿਆਂ ਦੀਆਂ ਤੇ ਮੁਲਾਜ਼ਮਾਂ ਦੇ ਬਹੁਤ ਘਾਟ ਹੈ ਤੇ ਉਹ ਵੀ ਕਹਿੰਦੇ ਆ ਕਿ ਜੀ ਅਸੀਂ ਕੀ ਕਰੀਏ ਜੇ ਅਸੀਂ ਚਾਰ ਚਾਰ ਥਾਵਾਂ ਦੇ ਵਿੱਚ ਅਸੀਂ ਤਾਇਨਾਤ ਹੈਗੇ ਹਾਂ ਸੋ ਇਹੋ ਜਿਹੀਆਂ ਜਿਹੜੀਆਂ ਦਿੱਕਤਾਂ ਹੈਗੀਆਂ ਕਿਸੇ ਵੀ ਸਰਕਾਰ ਨੇ ਨਹੀਂ ਪੂਰੀਆਂ ਕੀਤੀਆਂ ਤੇ ਅੱਜ ਜਿਹੜੇ ਇਲੈਕਸ਼ਨਸ ਹੋ ਰਹੇ ਆ ਇਹਦੇ ਵਿੱਚ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਜਿਹੜੇ ਤੁਸੀਂ ਵਾਝੇ ਕਰਦੇ ਹੋ ਜਿਵੇਂ ਮੋਤੀ ਸਾਹਿਬ ਨੇ ਕਿਹਾ ਸੀਗਾ ਘਰ-ਘਰ ਅਸੀਂ ਨੌਕਰੀ ਦਵਾਂਗੇ ਉਹ ਵੀ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਫੇਰ ਮੈਂ ਮੈਂਬਰ ਪਾਰਲੀਮੈਂਟ ਐ ਮੇਰੇ ਨਾਲ ਐਮ ਐਲ ਏ ਸਨੇ ਅਸੀਂ ਜਿਹੜੋ ਟੋਲ ਬੈਰੀਅਰ ਤੋਂ ਨੰਗਦੇ ਆ ਅਸੀਂ ਪੈਸੇ ਦਿੱਤੇ ਦੇ ਜਦੋਂ ਅਸੀਂ ਗੱਡੀ ਦੇ ਉੱਤੇ ਸਫ਼ਰ ਕਰਦੇ ਆ ਉਦੋਂ ਸੇ ਪੈਸੇ ਨਹੀਂ ਦਿੰਦੇ ਪਰ ਅਸੀਂ ਜਿਹੜੇ ਪ੍ਰੋਗਰਾਮ ਦਿੰਦੇ ਆ ਜਿਨ੍ਹਾਂ ਨੂੰ ਸਾਡੇ ਸਰਪੰਚ ਪੰਚ ਤੇ ਕਾਉਂਸਲਰ ਲਾਗੂ ਕਰਦੇ ਆ ਤੇ ਉਹਨਾਂ ਨੂੰ ਕੀ ਦਿੰਦੇ ਹੈਗੇ ਆ ਉਹਨਾਂ ਨੂੰ ਕੱਖ ਵੀ ਨਹੀਂ ਦਿੱਤਾ ਜਾਂਦਾ ਜਿਹੜੇ ਬੰਦਿਆਂ ਨੇ ਸਾਡੀਆਂ ਸਕੀਮਾਂ ਲਾਗੂ ਕਰਨੀਆਂ ਇਹ ਸਾਰੀ ਜਿਹੜੀ ਤਕਲੀਫ ਹੈ ਇਹ ਮੈਂ ਲੋਕਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਇਹ ਜਿਹੜੇ ਸਰਪੰਚ ਪੰਚ ਕਾਉਂਸਲਰ ਹੈ ਇਹ ਵੀ ਕੰਦਨ ਦੇ ਐਪਟਵਾਰੇ ਵੀ ਦੰਦੇ ਆ ਸਾਰੇ ਦੰਦੇ ਆ ਤੇ ਹੇਠਲੇ ਲੈਵਲ ਤੱਕ ਐਡਮਿਨਿਸਟ੍ਰੇਸ਼ਨ ਦਾ ਕੋਈ ਪਤਾ ਨਹੀਂ ਹੁਣ ਮੌਨਸੂਨ ਆਉਣ ਵਾਲਾ ਹੈ ਤੇ ਮਾਲ ਮੈਂਕ ਮੇਂ ਦੇ ਆਰਡਰ ਹੈ ਕਿ ਹੈ ਕਿ ਸਾਰੇ ਡੀਸੀ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿੰਨੀਆਂ ਵੀ ਨਹਿਰਾਂ ਡ੍ਰੇਨਾਂ ਦਰਿਆ ਨਾਲੇ ਐ ਸੂਏ ਉਹਨਾਂ ਦੇ ਪੱਕੇ ਕਰਨਗੇ ਉਹਨਾਂ ਦੇ ਕੰਢੇ ਪਰ ਅਜੇ ਤੱਕ ਕੋਈ ਐਕਟੀਵਿਟੀ ਨਹੀਂ ਮੈਂ ਸਮਰੂਰ ਦੇ ਵਿੱਚ ਆ ਸਭ ਤੋਂ ਜ਼ਿਆਦਾ ਡੈਮੇਜ ਹੁੰਦਾ ਹੈ ਉਹ ਗਰਦਾ ਕਦੋਂ ਦਾ ਮੈਂ ਕਹਿ ਰਿਹਾ ਕਿ ਇੱਥੇ ਇਹਦਾ ਜਿਹੜਾ ਹੇਠਲਾ ਪਾਸਾ ਹੈ ਉੱਥੇ ਡਰੇਜਰ ਲੱਗਣੇ ਚਾਹੀਦੇ ਹੈ ਜਿਹੜਾ ਕਿ ਪਹਾੜ ਦੇ ਵਿੱਚੋਂ ਮਿੱਟੀ ਵੀ ਆਉਂਦੀ ਹੈ ਰੇਤ ਵੀ ਆਉਂਦੀ ਹੈ ਉਸ ਨੂੰ ਬਾਹਰ ਕੱਢੀਏ ਤੇ ਖੰਡੇਾਂ ਦੇ ਉੱਤੇ ਲਾਈਏ ਜਿਸ ਨਾਲ ਖੰਡੇ ਤਖੜੇ ਹੋ ਜਾਣ ਮੇਰਾ ਮਤਲਬ ਡੱਕਾ ਨਹੀਂ ਸਰਕਾਰ ਕਰਦੀ ਨਾ ਸਾਡੇ ਡੀਸੀ ਕਰ ਰਹੀ ਹੈ ਨਾ ਸਰਕਾਰ ਕਰ ਰਹੀ ਹੈ ਨਾ ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਸਰਕਾਰਾਂ ਕਰ ਰਹੀ ਹੈ ਮੈਂ ਆਸ ਕਰਦਾ ਕਿ ਸਰਕਾਰਾਂ ਤੇ ਇਹ ਪਾਰਟੀਆਂ ਜਿਹੜੀਆਂ ਹੁਣ ਇਲੈਕਸ਼ਨਾਂ ਚ ਖੜੀਆਂ ਇਹਨਾਂ ਚੀਜ਼ਾਂ ਬਾਰੇ ਸੋਚਣਗੇ ਤੇ ਜਿਹੜੇ ਮੁਲਾਜ਼ਮ ਹੈ ਜਿਹੜੇ ਦੁਖੀ ਲੋਕ ਹੈਗੇ ਆ ਉਹ ਵੀ ਜੇ ਤੋ ਤੁਹਾਡੇ ਕੋਲੇ ਆਉਣ ਉਹਨਾਂ ਨੂੰ ਪੁੱਛੋ ਕਿ ਤੁਸੀਂ ਵਾਅਦੇ ਕਰ ਦਿੰਦੇ ਹੋ ਪਰ ਤੁਸੀਂ ਲਾਗੂ ਨਹੀਂ ਕਰਦੇ ਸਾਨੂੰ ਝੂਠ ਬੋਲ ਕੇ ਕਫਰ ਤੋਲ ਕੇ ਚਲੇ ਜਾਂਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ